ਅੱਜ ਅਸੀਂ ਆਏ ਹਾਂ ਪਟਿਆਲਾ ਦੇ ਅਬਲੋਵਾਲ ਏਰੀਏ ਵਿੱਚ, ਬਿਲਕੁਲ ਸਕੂਲ ਦੇ ਬੈਕ ਸਾਈਡ, ਜਿੱਥੇ ਟੈਂਕੀ ਬਣ ਰਹੀ ਹੈ, ਉਹਦੇ ਸਾਹਮਣੇ ਇੱਕ ਪਲਾਟ ਖਾਲੀ ਪਿਆ ਹੈ, ਜਿਹੜਾ ਪੁਰਾਣਾ ਮਕਾਨ ਹੈ, ਜਿਹੜਾ ਕਿ ਨਸ਼ਿਆਂ ਦਾ ਅੱਡਾ ਬਣ ਚੁੱਕਿਆ ਹੈ ਤੇ ਪੁਲਿਸ ਪ੍ਰਸ਼ਾਸਨ ਨੂੰ ਇਸ ਬਾਰੇ ਕੁਝ ਵੀ ਨਹੀਂ ਪਤਾ। ਆਓ ਤੁਹਾਨੂੰ ਦਿਖਾਈਏ ਹੁਣ ਅੱਜ ਦੀ ਸੱਚਾਈ। ਇੱਦਾਂ ਹੀ ਕਿੰਨੇ ਹੀ ਕਮਰੇ, ਚਾਰ ਪੰਜ ਕਮਰੇ ਜਿਹੜੇ ਹੈ, ਇਸੇ ਤਰੀਕੇ ਨਾਲ ਭਰੇ ਹੋਏ ਹੈ, ਜਿੱਥੇ ਰਾਤ ਨੂੰ ਇਹ ਨਸ਼ੇ ਦਾ ਅੱਡਾ ਬਣ ਜਾਂਦਾ ਹੈ ਤੇ ਉਰੇ ਕੁਝ ਵੀ ਘਟਨਾਵਾਂ ਹੋ ਸਕਦੀਆਂ ਹਨ, ਪਰ ਪ੍ਰਸ਼ਾਸਨ ਬਿਲਕੁਲ ਹੀ ਚੁੱਪਚਾਪ ਬੈਠਾ ਹੈ। ਆਹ ਦੇਖੋ, ਇੱਥੇ ਬੈਠਣ ਵਾਸਤੇ ਬਕਾਇਦਾ ਹੀ ਇਹਨਾਂ ਨੇ ਸਭ ਟੇਬਲ ਬਣਾ ਰੱਖੇ ਹਨ, ਜਿਸ ਵਿੱਚ ਇਹ ਆ ਕੇ ਫੋਇਲ ਪੇਪਰ, ਬੀੜੀਆਂ ਸਿਗਰਟਾਂ ਦੇ ਡੱਬੇ, ਇੰਜੈਕਸ਼ਨ ਵਗੈਰਾ ਸਭ ਉਰੇ ਲਾ ਕੇ ਇਹ ਆਪਣੀ ਮਸਤੀ ਵਿੱਚ ਹੋ ਜਾਂਦੇ ਹੈ। ਕੁਛ ਵੀ ਵਾਰ ਇਸ ਤੋਂ ਬਾਅਦ ਰਾਤ ਨੂੰ ਇਹ ਉਰੋਂ ਦੀ ਬੜੀ ਬੜੀ ਵਾਰਦਾਤਾਂ ਕਰਨ ਨਿਕਲ ਜਾਂਦੇ ਹਨ। ਜਿਵੇਂ ਹਾਲਾਂਕਿ ਥੋੜ੍ਹੇ ਦਿਨ ਪਹਿਲਾਂ ਹੀ ਰੋਣੀ ਵਿਖੇ ਮੁੰਡਿਆਂ ਨੂੰ ਨਸ਼ੇ ਦੀ ਹਾਲਤ 'ਚ ਫੜਿਆ ਗਿਆ ਸੀ, ਜਿਹੜੇ ਦੁਕਾਨਾਂ ਦੇ ਤਾਲੇ ਤੋੜ ਰਹੇ ਸਨ। ਹਾਂਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਹੈ ਜੀ ਪੁਰਨੀਤ ਕੁਮਾਰ।
ਪੁਨੀਤ ਜੀ, ਕੀ ਉਰੇ ਕਿਆ ਹੋ ਰਿਹਾ? ਜਿਵੇਂ ਆਹ ਟੁੱਟਿਆ ਹੋਇਆ ਮਕਾਨ ਹੈ, ਇਹਦੇ ਵਿੱਚ ਅਸੀਂ ਤਕਰੀਬਨ ਪਹਿਲਾਂ ਸਰਚ ਕਰਿਆ ਸੀਗਾ, ਤੁਸੀਂ ਇੱਧਰੋਂ ਲੰਘ ਰਹੇ ਸੀ, ਅਸੀਂ ਤੁਹਾਨੂੰ ਪੁੱਛਿਆ, ਤੇ ਕੀ ਹੈ ਉਰੇ, ਦੱਸੋਗੇ?
ਸਰ, ਇੱਕ ਮਕਾਨ ਸੀਗਾ ਪਹਿਲਾਂ, ਉਰੇ ਵਸੋਂ ਸੀਗੀ, ਹੁਣ ਉਹ ਵਸੋਂ ਉਰੋਂ ਚਲੀ ਗਈ ਹੈ ਤੇ ਉਸ ਤੋਂ ਬਾਅਦ ਇਹ ਤੁਸੀਂ ਦੇਖੋਗੇ ਮਕਾਨ ਇਹ ਸਾਰਾ ਖੰਡਰ ਬਣ ਚੁੱਕਿਆ ਹੈ ਤੇ ਉਰੇ ਨਸ਼ੇੜੀਆਂ ਦਾ ਇੱਕ ਅੱਡਾ ਬਣ ਚੁੱਕਿਆ ਕਿ ਉਰੇ ਬੈਠ ਕੇ ਇੰਜੈਕਸ਼ਨ ਲਗਾਉਂਦੇ ਆ, ਸਿਲਵਰ ਪੇਪਰ ਪਏ ਆ, ਲਾਈਟਰ ਪਿਆ ਜੀ। ਇਹ ਹੁਣ ਨਸ਼ੇੜੀਆਂ ਦਾ ਅੱਡਾ ਬਣ ਚੁੱਕਿਆ ਜੀ ਇਹ।
ਤੇ ਤੁਹਾਨੂੰ ਕੀ ਲੱਗਦਾ ਕਿ ਇਹ ਪੁਲਿਸ ਪ੍ਰਸ਼ਾਸਨ ਨੂੰ ਕਿਸੇ ਨੂੰ ਪਤਾ ਹੈ ਇਸ ਬਾਰੇ ਵਿੱਚ ਇੱਦਾਂ?
ਸਰ, ਇਹ ਤੁਹਾਡੇ ਥਰੂ ਹੀ ਤੁਸੀਂ ਮੈਨੂੰ ਰੋਕਿਆ, ਇਹ ਮੈਂ ਤੁਹਾਡੇ ਥਰੂ ਹੀ ਅਵਗਤ ਕਰਾਉਣਾ ਚਾਹੁੰਦਾ ਕਿ ਮਾਨਯੋਗ ਡੀਜੀਪੀ ਸਾਹਿਬ, ਮਾਨਯੋਗ ਐਸਐਸਪੀ ਸਾਹਿਬ, ਕਿ ਉਹ ਸਾਡੇ ਅਬਲੋਵਾਲ ਤੇ ਖੇਤਰ ਵੱਲ ਵੀ ਧਿਆਨ ਦੇਣ, ਜੋ ਨਸ਼ੇ ਦੀ ਮੁਹਿੰਮ ਚੱਲ ਰਹੀ ਹੈ, ਉਹਦੇ ਖਿਲਾਫ ਜੋ ਅਭਿਆਨ ਚੱਲ ਰਿਹਾ, ਉਹਦੇ ਵਿੱਚ ਪੂਰਨ ਸਹਿਯੋਗ ਸਾਡਾ ਰਹੇਗਾ।
ਤੇ ਉਰੇ ਤੁਹਾਨੂੰ ਕੀ ਲੱਗਦਾ ਕਿ ਜਿਹੜੇ ਲੜਕੇ ਹੈ ਰਾਤ ਕਿਸ ਸਮੇਂ ਆਉਂਦੇ ਉਰੇ, ਉਰੇ ਕਿਸ ਸਮੇਂ ਨਸ਼ਾ?
ਸਰ, ਇਹ ਸਾਰਾ ਜੀ ਬੰਦ ਹੈ। ਰਾਤ ਨੂੰ ਹਨੇਰਾ ਹੋਣ ਤੋਂ ਬਾਅਦ ਉਰੇ ਜੋ ਨਸ਼ੇੜੀ ਆ ਉਰੇ ਇਕੱਠੇ ਹੁੰਦੇ ਆ, ਨਸ਼ਾ ਕਰਦੇ ਆ ਜੀ। ਇੰਨਾ ਭਰਿਆ ਦੇਖੋ ਜੀ, ਦੋ ਸਕੂਲ ਹੈ ਉਰੇ, ਇੱਕ ਗੌਰਮੈਂਟ ਐਲੀਮੈਂਟਰੀ ਸਕੂਲ ਹੈ, ਇੱਕ ਛੋਟੇ ਬੱਚਿਆਂ ਦਾ ਸਕੂਲ ਹੈ ਜੀ, ਨਾਲ ਗੁਰਦੁਆਰਾ ਸਾਹਿਬ ਹੈ, ਨਾਲ ਮੰਦਿਰ ਹੈ। ਇੱਡਾ ਬੜਾ ਜੋ ਭਰਿਆ ਹੋਇਆ ਸੰਘਣਾ ਇਲਾਕਾ ਹੈ ਆਬਾਦੀ ਦੇ ਵਿੱਚ, ਤਾਂ ਸਾਡੇ ਲਈ ਤਾਂ ਬਹੁਤ ਇਹ ਗਲਤ ਗੱਲ ਹੈ ਜੀ।
ਤੁਹਾਨੂੰ ਲੱਗਦਾ ਕਿ ਇਸ ਤੋਂ ਬਾਅਦ ਇਹ ਨਸ਼ੇ ਨੁਸ਼ੇ ਕਰਨ ਤੋਂ ਬਾਅਦ ਕੋਈ ਚੋਰੀਆਂ ਵਗੈਰਾ ਵੀ ਇਸ ਨਾਲ ਅੰਜਾਮ
ਸਰ, ਆਪਾਂ ਦੇਖਦੇ ਹਾਂ ਜੀ, ਰੋਜ਼ ਪੜ੍ਹਦੇ ਹਾਂ ਵੀ ਨਾਭਾ ਰੋਡ ਤੇ ਸ਼ਟਰ ਪੱਟੇ ਗਏ ਜੀ, ਘਰ ਦੇ ਵਿੱਚ ਰਾਤ ਨੂੰ ਕੰਧਾਂ ਟੱਪ ਕੇ ਚੋਰੀਆਂ ਹੁੰਦੀਆਂ ਜੀ। ਇਹ ਸਾਰਾ ਆਪਾਂ ਦੇਖ ਹੀ ਰਹੇ ਹਾਂ ਜੀ, ਖਬਰਾਂ 'ਚ ਆਉਂਦਾ ਹੈ ਜੀ।
ਠੀਕ।